ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲੱਗਦੇ ਬੈਲ ਬਟਨ ਨੂੰ ਦਬਾ ਕੇ ਆਲ ਸੈੱਟ ਕਰਨਾ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਮਾਤੜ ਦਾ ਫਾਇਦਾ ਹੋ ਜਾਏ, ਕੋਈ ਆਪਣੀ ਖਰੀਦਦਾਰੀ ਕਰ ਸਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਐਂਡ ਤੱਕ ਬਣੇ ਰਹੋ। ਅੱਜ ਦੀ ਆਪਣੀ ਵਿਜ਼ਿਟ ਪਿੰਡ ਮੀਰਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਸੱਜਣੋਂ ਪੱਟੀ। ਬਾਈ ਬਲਵਿੰਦਰ ਦੇ ਫਾਰਮ ਤੇ ਪਹੁੰਚੇ ਆ। ਚਾਰ ਮੱਝਾਂ ਦੀ ਡਿਟੇਲ ਕਰਦੇ ਆ ਸਾਂਝੀ। ਜਾਇਜ਼ ਤੋਂ ਜਾਇਜ਼ ਕੀਮਤ ਦੇ ਵਿੱਚ ਇਸ ਪਸ਼ੂ ਇੱਥੋਂ ਖਰੀਦਦਾਰੀ ਕਰਵਾਈ ਜਾਂਦੀ ਹੈ ਫਾਰਮ ਤੋਂ, ਤੇ ਸ਼ੇਅਰ ਦੱਬ ਕੇ ਕਰ ਦਿਓ। ਬਾਈ ਬਲਵਿੰਦਰ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਕੀ ਹਾਲ, ਠੀਕ ਜੀ?
ਵਧੀਆ ਵਧੀਆ ਜੀ।
ਓਕੇ ਰਿਪੋਰਟ?
ਵਧੀਆ ਜੀ।
ਨਵੀਂ ਤਾਜੀ?
ਸਾਰੇ ਵਧੀਆ ਜੀ।
ਪੁਰਾਣੀ ਕੋਈ ਸੁਣਾ ਦਿਓ।
ਪੁਰਾਣੀ ਫਿਰ ਤੁਹਾਨੂੰ ਪਤਾ ਹੀ ਹੈ ਜੀ। ਹਾਂਜੀ।
ਅੱਛਾ।
ਹਾਂ।
ਰੇਟ ਕਿਸ ਤਰ੍ਹਾਂ ਫਿਰ? ਪੁਰਾਣੀਆਂ ਹੀ?
ਹਾਂਜੀ।
ਭਾਵੇਂ ਰੇਟ ਚਗਮੇ ਹੋਣ, ਪਰ ਆਪਾਂ ਪੁਰਾਣੇ ਵਾਲੇ ਰੱਖਣੇ ਨਾਰਮਲ।
ਹਾਂਜੀ ਹਾਂਜੀ। ਪੁਰਾਣੇ ਵਾਲੇ ਜੀ, ਹਾਂਜੀ।
ਐਡਰੈਸ ਕਰੀਏ ਨੋਟ।
ਪਿੰਡ ਮੀਰਕੇ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ।
Mobile number?
Mobile number 950990 ਜੀ।
ਹਾਂ।
2003 ਜੀ।
ਠੀਕ ਹੈ, ਸ਼ੁਰੂਆਤ ਕਰੀਏ ਇਹ ਤੋਂ।
ਹਾਂਜੀ।
ਵਾਹ ਜੀ ਵਾਹ, ਤਾਜੀ ਸੂਈ?
ਹਾਂਜੀ।
ਕਿੰਨਵਾਂ ਸੂਆ?
ਪਹਿਲਾ ਸੂਆ ਜੀ।
ਪਹਿਲਾ ਹੀ ਆ?
ਹਾਂਜੀ।
ਤੇ ਦੁੱਧ ਕੋਲ ਕਿੰਨਾ ਹੋਊ?
ਦੁੱਧ ਸੰਧੂ ਸਾਹਿਬ 10 ਕਿਲੋ ਹਾਜ਼ਰ, ਆਪਾਂ 9 ਕਿਲੋ ਆਨੇ ਜੀ।
9 ਕਿਲੋ ਆਨੇ ਹਨਾ।
ਹਾਂਜੀ।
ਮਗਰ ਕੱਟੀ ਆ ਗਈ।
ਹਾਂਜੀ।
ਫੀਮੇਲ।
ਹਾਂਜੀ।
ਤਾਜੀ ਸੂਈ ਹੈ ਨਾ?
ਤਾਜੀ ਸੂਈ।
ਲੋ ਜੀ, ਨੋਕ ਵਾਲਾ ਥਣ ਆ ਗਿਆ। ਥੋੜੀ ਜੀ ਕੈਮਰੇ ਤੋਂ ਘਾਬਰਦੀ ਸੱਜਣੋ। ਥਣ ਲੇਵਾ ਪੱਧਰ ਆ, 9 ਕਿਲੋ ਦੁੱਧ ਆ ਪੱਕਾ।
ਹਾਂਜੀ।
ਇਹਨੂੰ ਤੋਰ ਦੋ ਇਹਨੂੰ ਹੀ। ਕੱਟੀ ਸੱਜਣੋ ਆ ਮਗਰ ਵੇਖੋ, ਬੜੀ ਪਿਆਰੀ ਨੀਲੀ ਦੀ ਕੱਟੀ ਆ। ਤੇ ਪਹਿਲਾ ਸੂਆ ਹੀ ਪਲੂਣ ਦੀ ਝੋਟੀ ਸੂਈ ਹੋਈ ਆ। ਲਓ ਜੀ, ਥਣ ਲੇਵਾ ਬੜਾ ਸੋਹਣਾ ਪੱਧਰ ਇੱਕੋ ਜਿਹਾ। ਮੋੜ ਲਿਓ ਬਾਈ ਜੀ, ਲਾਇਓ ਲਾਇਓ ਬਿੱਟੂ ਵਾਪਸ। ਧਿਆਨ ਨਾਲ, ਕੈਮਰੇ ਤੋਂ ਥੋੜਾ ਜਿਹਾ ਘਾਬਰਦੀ ਆ। ਲਓ ਜੀ, ਡਰਦੀ ਆ, ਉਂਝ ਬੜੀ ਮਿੱਠੀ ਆ। ਉਂਝ ਸੱਜਣੋ ਸ਼ਾਰਟ ਦੇ ਵਿੱਚ ਧਾਰਾਂ ਵੀ ਮਰਵਾ ਕੇ ਵਿਖਾਈਆਂ, ਉਂਝ ਜਿਸ ਤਰ੍ਹਾਂ ਮਰਜ਼ੀ ਚੋਈ ਜਾਓ, ਠੰਡੀ ਮਿੱਠੀ ਆ ਪੂਰੀ। ਤੇ ਥਣ ਦਾ ਨੇੜੇ ਤੋਂ ਕਰ ਲਓ ਚੈੱਕ, ਨੋਕ ਵਾਲਾ ਥਣ ਹੈਗਾ, ਬੜਾ ਸੋਹਣਾ ਥਣ ਹੈ ਕਰਮ ਵਾਲੀ ਨੂੰ ਲੱਗਾ, ਦੇਖ ਸਕਦੇ ਜੀ। ਚਵਾਈ ਵੀ ਬੜੀ ਸੋਹਣੀ ਆ। ਬਿੱਟੂ, ਧਾਰਾਂ ਜੇ ਇਸ ਤਰ੍ਹਾਂ ਮਰਵਾਊਗੀ ਹੁਣ?
ਹਾਂ, ਜਿਸ ਤਰ੍ਹਾਂ ਮਰਜ਼ੀ ਸੰਧੂ ਸਾਹਿਬ।
ਮਰਵਾ ਦਿਓ। ਵਾਹ ਜੀ ਵਾਹ, ਨੱਠ ਕੇ ਖਲੋ ਗਈ ਹਨਾ।
ਕਿਤੇ ਲੱਤ ਨਾ ਲਾਓ ਸੰਧੂ ਸਾਹਿਬ, ਲੱਤ ਨਾ ਲਾਓ।
ਹਾਂ, ਨੱਠ ਕੇ, ਪੂਰੀ ਨੱਠ ਕੇ ਖਲੋ ਗਈ ਆ।
ਹਾਂ।
ਕੈਮਰੇ ਤੋਂ ਘਾਬਰਦੀ ਹਨਾ, ਡਰਦੀ ਆ।
ਕੋਈ ਗੱਲ ਹੀ ਨਹੀਂ।
ਵਾਹ ਜੀ ਵਾਹ। ਚਵਾਈ ਬੜੀ ਪੋਲੀ ਹਨਾ, ਕਰਮ ਵਾਲੀ ਲੱਗੀ, ਜੀਂਦੀ ਰਵੇ। ਬਾਈ ਜੀ, ਇਹਦੀ ਕੀਮਤ ਕਿੰਨੀ ਕਰ ਦਈਏ?
ਸੰਧੂ ਸਾਹਿਬ, ਮੁੱਲ ਲੋਕਾਂ ਵਾਲਾ ਨਹੀਂ, ਇੱਕ 20, ਇੱਕ 15 ਤੇ ਕਰਨਾ ਹੀ ਨਹੀਂ ਆਪਾਂ ਤੇ। 95,000 ਦੀ ਦੇ ਦਈਏ ਜੀ।
ਉਹ ਚੋਂ?
90,000 ਦੀ।
ਉਹ ਚੋਂ?
ਹੁਣ ਤੁਸੀਂ ਦੱਸ ਦਿਓ ਜੀ।
ਸਾਡੇ ਆਖਿਆਂ ਤੇ ਰਹਿਣਾ ਨਹੀਂ ਤਾਂ।
ਹਾਂਜੀ।
ਸਾਡੇ ਆਖੇ ਤੇ ਰਹਿਣਾ ਨਹੀਂ ਤਾਂ।
85 ਦੀ ਦੇ ਦਈਏ।
ਉਹ ਚੋਂ ਹੋਰ ਕਰ ਦਈਏ।
ਹਾਂਜੀ।
ਹੋਰ ਕਰ ਦਈਏ।
2000 ਛੋਟ ਕਰ ਦਈਏ।
80 ਦੀ ਕਰ ਦਈਏ।
ਨਹੀਂ ਸੰਧੂ ਸਾਹਿਬ।
ਕਰ ਦਈਏ।
ਨਹੀਂ, ਧੱਕਾ ਜਿਹਾ।
81 ਦੀ ਕਰ ਦਈਏ।
ਚਲੋ 82 ਦੀ ਦੇ ਦਿਓ।
81 ਦੀ ਠੀਕ ਨਹੀਂ?
ਜਾਣ ਦਿਓ, ਚਲੋ 81 ਦੀ।
81 ਦੀ ਜਾਣ ਦਈਏ।
ਪਰ ਸੰਧੂ ਸਾਹਿਬ ਜਿਹੜਾ ਖੜੂਗਾ ਨਾ, ਹਾਂਜੀ।
ਯਾਦ ਕਰੂਗਾ। ਹਨਾ? ਥਣ ਲੇਵਾ ਬੜਾ ਸੋਹਣਾ ਕਰਮਾਂ ਵਾਲੀ ਲੱਗਾ।
ਹਾਂਜੀ।
ਨੋਕ ਵਾਲਾ ਥਣ ਆ।
ਹਾਂ।
ਤੇ ਸੋਹਣੀ ਆ ਝੋਟੀ।
ਹਾਂਜੀ।
ਤੇ ਇਹ ਗੱਭਣ ਆ ਗਈ, ਹਨਾ? ਤਿਆਰੀ ਤੇ।
ਹਾਂਜੀ।
ਬਾਈ, ਥਣ ਇਹਦਾ ਵੀ ਚੰਗਾ ਬਣ ਡਿਆ। ਇਹ ਵੀ ਪਲੂਣ ਹੀ ਆ।
ਹਾਂਜੀ।
ਹਾਂ, ਤੋਰ ਦਈਏ ਇੱਧਰ ਨੂੰ।
ਇਹ ਪਹਿਲੇ ਸੂਏ ਸੂਊਗੀ।
ਹਾਂ, ਇਹ ਵੀ ਪਹਿਲਾ ਸੂਆ ਹੀ ਸੂਣ ਜਾ ਰਹੀ ਆ।
ਹਾਂਜੀ।
ਲਓ ਸੱਜਣੋ, ਤੁਰਦੀ ਬੜੀ ਭਲਵਾਨਾਂ ਵਾਂਗੂ ਆ। ਮੀਡੀਅਮ ਸਾਈਜ਼ ਆ, ਨਾ ਬਾਹਲਾ ਜ਼ਿਆਦਾ ਵੱਡਾ ਵੀ ਨਹੀਂ ਆ। ਝੋਟੀ ਸੋਹਣੀ ਆ, ਪੂਰੀ ਸੋਹਣੀ ਸੁਨੱਖੀ ਆ। ਲਾਇਓ ਜੀ, ਮੋੜ ਲਿਆਓ। ਸਮਾਂ ਕਿੰਨਾ ਕੁ ਲੈ ਗਈ ਤੁਹਾਡੇ ਅੰਦਾਜ਼ੇ ਨਾਲ?
ਹਫ਼ਤਾ ਕੁ ਖੜੂਗੀ।
ਹਫ਼ਤਾ ਕੁ?
ਹਾਂਜੀ।
ਤੇ ਤੱਪਣ ਓਕੇ ਆ?
ਔਰ ਮੈਂ ਨਾ ਗੱਲਾਂ ਕਰਾਂ।
ਪਾਰ ਪਿੱਛਾ?
ਮੈਂ ਨਾ ਕੋਈ ਗੱਲ ਹੀ ਨਹੀਂ।
ਬਿਲਕੁਲ ਓਕੇ ਹੈ ਨਾ। ਲਓ ਜੀ। ਲਓ ਜੀ। ਤੇ ਇਹਦੀ ਕੀਮਤ?
ਇਹਦਾ ਸੰਧੂ ਸਾਹਿਬ 85 ਨਾ ਕਰੀਏ?
ਨਹੀਂ ਕਰਨਾ ਤਾਂ।
ਹਾਂਜੀ।
ਤਾਂ ਇੱਕ ਵਾਰ ਡਰਾਉਣਾ ਹੀ ਆ, ਮੁੜ ਕੇ ਨਹੀਂ ਕਰਨਾ।
ਹਾਂਜੀ।
ਪੈਰਾਂ 'ਚ ਜ਼ਮੀਨ ਕੱਢ ਦਿੰਦੇ ਇੱਕ ਦੇ।
ਮੈਂ ਨਾ 80 ਦੀ ਦੇ ਦਈਏ ਹਰੀ।
ਹੋਰ?
ਹੈਂ?
ਹੋਰ?
ਸੰਧੂ ਸਾਹਿਬ, ਜੇ ਭੈਣ ਭਰਾ ਸਿਰ ਨਾ ਨਾ ਖਪਾਵੇ।
ਹਾਂ।
70 ਤੇ ਇੱਕ 71,000 ਦੀ ਝੋਟੀ ਦੇਣੀ ਆ।
81 ਤੇ 71।
ਹਾਂਜੀ। ਵਾਹ। 10,000 ਹੀ ਸਿੱਧੀ ਛੋਟ ਕਰ ਦੇਣੀ ਆ।
ਵਾਹ ਜੀ ਵਾਹ।
ਹਾਂ, ਤੇ ਝੋਟੀ ਕਿਤੇ ਨਗੀਨਾ ਹੈ।
ਟੌਪ ਦਾ।
ਹਾਂਜੀ।
ਟੌਪ ਦਾ।
ਹਾਂਜੀ, ਹਾਂਜੀ।
ਵਾਹ ਜੀ ਵਾਹ।
ਹਾਂ।
ਤੇ ਆ ਆਈ ਸੂਈ ਸਵਾਈ, ਹਨਾ?
ਹਾਂਜੀ।
ਟਾਲੀ।
ਹਾਂਜੀ।
ਦੁੱਧ ਕੋਲ ਕਿੰਨਾ ਪੱਕਾ?
ਦੁੱਧ ਸੰਧੂ ਸਾਹਿਬ 7 ਕਿਲੋ, ਆਪਾਂ 6 ਕਿਲੋ ਆਹਨੇ ਆ ਜੀ।
ਠੀਕ ਆ। ਬੱਚਾ ਉਹ ਚੁੰਘੀ ਜਾਂਦਾ ਜੇ ਉਲਟਾ ਆ ਸੱਜਣੋ ਬੱਚਾ ਜਿਹੜਾ ਨਾ, ਤੇ ਦੂਜਾ ਬੱਚਾ ਚੁੰਘੀ ਜਾਂਦਾ, ਐਡੀ ਕਰਮਾਂ ਵਾਲੀ ਮਿੱਠੀ ਮੈਂਹ।
ਮਗਰ ਕੱਟਾ। ਹਾਂ।
ਵਾਹ ਜੀ ਵਾਹ, ਦਾਅ ਲਾ ਗਿਆ ਉਹ ਆਪਣਾ।
ਇਹ ਝੋਟੀ ਸੰਧੂ ਸਾਹਿਬ ਰੱਬ ਦਾ ਨਾਂ ਲੈਣ ਵਾਲੀ ਹੈ।
ਏਡੀ ਮਿੱਠੀ ਹੈ ਨਾ।
ਹਾਂਜੀ, ਹਾਂ।
ਤੇ ਉਹ ਸੂਤ ਗਿਆ, ਚੱਲ ਕੋਈ ਨਹੀਂ, ਇਹਨੂੰ ਖੁੱਲ੍ਹ ਗਏ।
ਹਾਂ।
ਜਿਹਦੇ ਕਰਮਾਂ 'ਚ ਪੀਤੀ ਜਾਂਦੇ।
ਆਪਾਂ ਪਰਾਂ ਕਰਦੀ ਮੈਂ।
ਕਰ ਦਿਓ ਖੋਲ ਕੇ ਬੱਚੇ ਨੂੰ। ਆਹ ਖੁੱਲ ਗਈ ਨਿੱਕੀ ਨਿੱਕੀ ਝੋਟੀ।
ਨਿੱਕੀ ਝੋਟੀ।
ਹਾਂ, ਇਹਦੀ ਡਿਟੇਲ ਕਰੋ ਸਾਂਝੀ।
ਹਾਂਜੀ।
ਤੇ ਦੁੱਧ 7 ਕਿਲੋ ਪੱਕਾ?
6 ਕਿਲੋ ਸੰਧੂ ਸਾਹਿਬ।
ਲਓ ਜੀ ਸੱਜਣੋ। ਲਓ ਜੀ, ਇਹ ਵੀ ਪਹਿਲਾ ਸੂਆ ਹੀ ਸੂਈ ਆ।
ਸੰਧੂ ਸਾਹਿਬ, ਸਾਰੀਆਂ ਪਹਿਲਣਾਂ ਐਤਕੀ।
ਠੀਕ ਆ। ਪਹਿਲਾ ਪਹਿਲਾ ਸੂਆ ਹੀ ਲਿਆਂਦੀਆਂ ਸੀ। ਪਹਿਲਣਾਂ ਹੀ ਇਕੱਠੀਆਂ ਕੀਤੀਆਂ। ਵਾਹ ਜੀ ਵਾਹ, 7 ਕਿਲੋ ਦੁੱਧ ਪੱਕਾ।
ਹਾਂਜੀ।
ਵਾਹ ਜੀ ਵਾਹ, ਇਹ ਵੀ ਘਾਬਰਦੀ ਆ।
ਇਹ ਤਾਂ ਡਰਦੀ।
ਪਹਿਲਣਾਂ ਹੀ। ਬਾਬੇ ਵੀ ਆ ਗਏ, ਪੜਾਵਾਂ ਵਾਲੇ ਬਾਬੇ ਵੀ ਆ ਗਏ ਇੱਧਰ।
ਪੜਾਵਾਂ ਵਾਲੇ।
ਵਾਹ ਜੀ ਵਾਹ। ਤੇ ਬਾਈ ਬਿੱਟੂ, ਇਹਦੀ ਕੀਮਤ ਕਿੰਨੀ ਕੁ ਆ?
ਇਹਦਾ ਸੰਧੂ ਸਾਹਿਬ ਮੁੱਲ ਛੋਟਾ ਜਿਹਾ ਹੀ ਆ ਜੀ।
ਗਿਫਟ ਵਾਲਾ ਕੰਮ ਹੀ ਆ।
ਹਾਂਜੀ।
ਗਿਫਟ ਜਿਹਾ ਹੀ ਕਰਨਾ।
62,000 ਦੀ।
62 ਦੀ?
ਹਾਂ।
ਉਹ ਚੋਂ?
ਹਾਂਜੀ, ਉਹਦੇ ਚੋਂ 2000 ਛੋਟ ਕਰ ਦਈਏ।
ਨਹੀਂ, ਉਹ ਜ਼ਿਆਦਾ ਕਰਦੇ ਨਹੀਂ, ਮੈਨੂੰ ਪਤਾ। ਵਾਹਲਾ ਤੇ ਕਰਦੇ ਤੁਹਾਡੇ ਨਾਂ ਨਾਲ।
ਹੈਂ?
ਮੈਂ ਨਾ ਵਾਹਲਾ ਪ੍ਰੇਮ ਕਰਦੇ ਤੁਹਾਡੇ ਨਾਲ।
55,000 ਦੇ ਸੰਧੂ ਸਾਹਿਬ ਜੈਸ।
ਜੈਸ ਨੋ ਜੀ। ਵਾਹ ਜੀ ਵਾਹ, ਮੌਜਾਂ ਲੱਗ ਗਈਆਂ।
ਹਾਂਜੀ।
ਇਹ ਜਿਹੜਾ ਖੜੇ ਯਾਦ ਕਰੇ, ਹਨਾ?
ਤੀਜੇ ਸੂਏ ਝੋਟਾ। ਇਹਦਾ ਮੈਂ ਬੰਬ ਆ ਗਏ।
ਵੱਡਾ।
ਹਾਂਜੀ।
ਡੇਅਰੀ ਵਾਲਾ।
ਹਾਂਜੀ।
ਲੈ ਜਾਓ ਜੀ।
ਪਰਸੋਂ ਕੱਟੀ ਮਰੀ ਇਹਦੀ।
ਅੱਛਾ, ਬੱਚਾ ਮਰ ਗਿਆ ਜੀ।
ਕੱਟੀ ਮਰੀ, ਪਰਸੋਂ ਕੱਟੀ ਇਹਦੀ।
ਕੱਟੀ ਮਰ ਗਈ ਤੇ ਬਿਨਾਂ ਬੱਚੇ ਤੋਂ ਦੁੱਧ ਕੋਲ ਕਿੰਨਾ ਪੱਕਾ ਵੀਰ?
ਦੁੱਧ 9 ਕਿਲੋ, 8 ਕਿਲੋ ਦੀ ਗਰੰਟੀ।
ਅੱਛਾ, 8 ਕਿਲੋ ਦੁੱਧ ਪੱਕਾ ਜੀ।
ਹਾਂਜੀ।
ਤੀਸਰਾ ਸੂਆ ਸੂਈ ਆ। ਮੋੜ ਲਿਆਓ। ਵਜਨ ਵੱਟਾ ਫੁੱਲ ਵੱਡਾ, ਹਨਾ?
ਇਹ ਆਪਣੇ ਚੈਨਲ ਤੇ ਸੰਧੂ ਸਾਹਿਬ 75,000 ਦੀ ਸੱਜਰ ਮੱਝ ਜਿਹੜੀ ਆਪਾਂ ਪਾਈ ਸੀ।
ਅੱਛਾ।
ਹਾਂਜੀ, ਹਾਂਜੀ।
75,000 ਦੀ ਜੈਸ ਨੋ ਸੱਜਣੋ ਪਾਈ ਸੀ। ਫੇਰ ਆ ਗਈ। ਫੇਰ ਸੌਦੇ ਵੱਟੇ 'ਚ ਫੇਰ ਵਾਪਸ ਲੈ ਲਈ ਆ। ਸੱਜਰ ਮੱਝ ਲੈ ਕੇ ਹੋਣਗੇ ਤੇ ਦੇ ਗਏ ਆ, ਹਨਾ? ਤੇ ਇਹਦੀ ਕੀਮਤ ਬਾਈ ਜੀ ਫਿਰ ਕਿੰਨੀ ਹੋ ਗਈ ਹੁਣ?
ਇਹਦਾ ਸੰਧੂ ਸਾਹਿਬ ਮੁੱਲ ਕਰਨ ਨੂੰ ਤੇ ਭਾਵੇਂ 65 ਹੀ ਕਰ ਲਈਏ।
ਅੱਛਾ।
ਪਰ ਆਪਾਂ ਨਹੀਂ ਕਰਨਾ ਨਹੀਂ।
ਸੇਮ ਟੂ ਹੀ ਕਰ ਦੇਣਾ।
ਹਾਂਜੀ।
55?
ਆਪਾਂ ਤੈਨੂੰ ਕੂਣ ਵਾਲਾ ਕੰਮ ਨਹੀਂ ਕਰਨਾ।
ਅੱਛਾ।
ਤੈਨੂੰ ਕਿਤਨਾ ਪਤਾ ਲੱਗ ਜਾਂਦਾ।
ਸਾਨੂੰ ਹਾਂ, ਦਾਈਆਂ ਤੋਂ ਨੇ ਪੇਟ ਲਈ ਕੀ ਕਹਿੰਦੇ ਨੇ ਛਿਪੇ ਆ। ਸਾਨੂੰ ਪਤਾ ਸੇਮ ਟੂ ਰੇਟ ਚੱਲਣੇ ਆ।
ਤੁਸੀਂ ਜੋ ਵਜਨ ਛੱਡਤੇ ਆ,
ਹੈਂ? ਭਾਵੇਂ ਤੇ ਆ ਬੱਚੇ ਵਾਲੀ ਲੈ ਜੇ।
ਹਾਂਜੀ।
ਭਾਵੇਂ ਬੱਚੇ ਵਾਲੀ ਲੈ ਜੇ।
ਹਾਂਜੀ।
ਤੇ ਭਾਵੇਂ ਬਿਨਾਂ ਬੱਚੇ ਤੋਂ ਲੈ ਜੇ। ਹਾਂ। ਤੇ ਸੱਜਣੋ, 55-55 ਹਜ਼ਾਰ ਦੇ ਪੀਸ ਐਂਡ ਵਾਲੇ।
ਦੋ।
ਤੇ ਇੱਕ 81 ਤੇ ਇੱਕ 71।
ਇੱਕ 71।
ਠੀਕ ਆ, ਚਾਰੇ ਚੰਗੀਆਂ, ਮੇਲਾ ਲੁੱਟ ਲਿਓ ਪਿੰਡ ਮੀਰਕੇ ਪਹੁੰਚ ਕੇ।
ਹਾਂਜੀ।
ਤੇ ਬਾਈ ਬਲਵਿੰਦਰ ਸਿੰਘ ਦੇ ਫਾਰਮ ਤੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।